ਸਤਿ ਸ੍ਰੀ ਅਕਾਲ। ਅੱਜ ਤੁਹਾਨੂੰ ਅਸੀਂ ਬੇਲ ਦਾ ਪੰਜਵਾਂ ਪਾਰਟ ਦੱਸਾਂਗੇ ਕਿਸ ਤਰ੍ਹਾਂ ਬਣਾਉਣਾ ਹੈ। ਇਹ ਸਾਡੀ ਬੇਲ ਬਣੀ ਹੋਈ ਹੈ। ਤਿੰਨ ਵੀਡੀਓ, ਚਾਰ ਵੀਡੀਓ ਅਸੀਂ ਪਹਿਲਾਂ ਬਣਾ ਚੁੱਕੇ ਸੀ। ਤਿੰਨ ਬੇਲ ਇੱਧਰ ਬਣਾਈਆਂ ਸੀ ਤੇ ਫਿਰ ਇੱਕ ਬੇਲ ਅਸੀਂ ਇੱਧਰ ਬਣਾ ਕੇ ਸਾਡੀ ਬੇਲ ਇਸ ਤਰਫ ਨੂੰ ਘੁੰਮ ਰਹੀ ਹੈ। ਹੁਣ ਇਸ ਤਰ੍ਹਾਂ ਸਾਡੀ ਇੱਧਰ ਨੂੰ ਕੁੰਡੇ ਬਣਾਏ ਅਸੀਂ ਤੇ ਇੱਧਰੋਂ ਇੱਧਰ ਨੂੰ ਅਸੀਂ ਬੰਦ ਕਰੇ ਆ। ਹੁਣ ਇਸ ਤੋਂ ਅਗਲੀ ਵੀਡੀਓ ਦੇ ਵਿੱਚ ਅਸੀਂ ਇਹ ਬੇਲ ਇੱਧਰ ਨੂੰ ਘੁਮਾਵਾਂਗੇ। ਇਸ ਤਰ੍ਹਾਂ ਸਾਡੇ ਕੁੰਡੇ ਬੰਦ ਹੁੰਦੇ ਜਾਣਗੇ ਤੇ ਇਸ ਤਰ੍ਹਾਂ ਸਾਡੇ ਇਸ ਤਰ੍ਹਾਂ ਜਾਲੀ ਬਣਦੀ ਜਾਊਗੀ ਤੇ ਕੁੰਡੇ ਵੱਧਦੇ ਜਾਣਗੇ। ਇਸ ਤਰ੍ਹਾਂ ਸਾਡਾ ਡਿਜ਼ਾਈਨ ਬਣਨਾ ਤੇ ਇਹ ਵਾਲੀ ਬੇਲ ਸਾਡੀ ਇਸ ਤਰਫ ਨੂੰ ਘੁੰਮਦੀ ਜਾਊਗੀ। ਹੁਣ ਇਸ ਤਰ੍ਹਾਂ ਬਣਾਉਣੀ ਹੈ। ਹੁਣ ਅਸੀਂ ਚ ਸ਼ੁਰੂ ਕਰਦੇ ਆ ਅਗਲਾ ਹਿੱਸਾ ਬਣਾਉਣਾ। ਪਹਿਲਾਂ ਸਿੱਧੀ ਸਿਲਾਈ ਬਣਾਉਣੀ ਸ਼ੁਰੂ ਕਰਾਂਗੇ ਇਸ ਤਰ੍ਹਾਂ। ਹੁਣ ਇੱਥੇ ਅਸੀਂ ਆ ਗਏ ਆ। ਇੱਥੇ ਅਸੀਂ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ ਇਸ ਤਰ੍ਹਾਂ। ਇਹ ਦੋ ਕੁੰਡੇ ਅਸੀਂ ਧਾਗਾ ਆਪਣੀ ਤਰਫ ਕਰਕੇ ਦੋ ਕੁੰਡੇ ਉਲਟੇ ਬਣਾਵਾਂਗੇ। ਧਾਗਾ ਦੂਜੀ ਤਰਫ ਕਰਕੇ ਦੋ ਕੁੰਡੇ ਦਾ ਇੱਕ ਜਾਲੀ ਵਾਲਾ ਕੁੰਡਾ ਲੈਣਾ ਤੇ ਇੱਕ ਬੇਲ ਵਾਲਾ ਕੁੰਡਾ ਲੈ ਕੇ ਦੋ ਦਾ ਇੱਕ ਬਣਾਵਾਂਗੇ। ਫਿਰ ਇੱਥੇ ਇੱਕ ਜਾਲੀ ਬਣਾਵਾਂਗੇ, ਇੱਕ ਸਿੱਧਾ ਕੁੰਡਾ ਸਿੰਪਲ ਬਣਾਵਾਂਗੇ। ਉਹਨਾਂ ਫਿਰ ਤਰਫ ਕਰਕੇ ਦੋ ਕੁੰਡੇ ਉਲਟੇ ਬਣਾਵਾਂਗੇ। ਫਿਰ ਇੱਥੇ ਧਾਗਾ ਆਪਣੀ ਤਰਫ ਹੀ ਰੱਖਣਾ ਤੇ ਇੱਥੇ ਇੱਕ ਅਸੀਂ ਜਾਲੀ ਬਣਾਵਾਂਗੇ ਇਸ ਤਰ੍ਹਾਂ। ਕੁੰਡਾ ਸਿੱਧਾ ਬਣਾਵਾਂਗੇ, ਇਸ ਤਰ੍ਹਾਂ ਬਲ ਦੇ ਕੇ ਨਾਲ ਹੀ ਜਾਲੀ ਬਣਾ ਦੇਵਾਂਗੇ ਇਸ ਤਰ੍ਹਾਂ। ਬਾਕੀ ਸਿੱਧੀ ਸਿਲਾਈ ਸਿੱਧੀ ਬਣਾਉਂਦੇ ਜਾਵਾਂਗੇ। ਉਲਟੀ ਸਿਲਾਈ ਹੈ, ਉਲਟੀ ਬਣਾਉਂਦੇ ਜਾਵਾਂਗੇ ਇਸ ਤਰ੍ਹਾਂ। ਇਹ ਸਾਡਾ ਹੁਣ ਜਾਲੀ ਵਾਲਾ ਕੁੰਡਾ ਅਸੀਂ ਬਣਾਵਾਂਗੇ, ਉਹਨੂੰ ਦੂਜੀ ਤਰਫ ਕਰਾਂਗੇ। ਇੱਧਰੋਂ ਦੋ ਕੁੰਡੇ ਸਿੱਧੇ ਬਣਾਵਾਂਗੇ, ਉਹਨੂੰ ਆਪਣੀ ਤਰਫ ਕਰਾਂਗੇ। ਇੱਥੇ ਅਸੀਂ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ, ਇੱਕ ਸਿੰਪਲ ਕੁੰਡਾ ਲਵਾਂਗੇ ਤੇ ਇੱਕ ਜਾਲੀ ਵਾਲਾ ਇਸ ਤਰ੍ਹਾਂ। ਫਿਰ ਬਲ ਦੇ ਇਸ ਤਰ੍ਹਾਂ ਬਣਾ ਕੇ ਬਲ ਦੇ ਕੇ ਇੱਕ ਕੁੰਡਾ ਜਾਲੀ ਵਾਲਾ ਬਣਾਵਾਂਗੇ ਤੇ ਇੱਕ ਕੁੰਡਾ ਸਿੰਪਲ ਬਣਾਵਾਂਗੇ। ਧਾਗਾ ਦੂਜੀ ਤਰਫ ਕਰਕੇ ਦੋ ਕੁੰਡੇ ਸਿੱਧੇ ਬਣਾਵਾਂਗੇ। ਆਪਣੇ ਧਾਗਾ ਆਪਣੀ ਤਰਫ ਕਰਕੇ ਬਾਕੀ ਉਲਟੀ ਸਿਲਾਈ ਅਸੀਂ ਪੂਰੀ ਉਲਟੀ ਬਣਾਉਂਦੇ ਜਾਵਾਂਗੇ ਇਸ ਤਰ੍ਹਾਂ।
ਹੁਣ ਅਸੀਂ ਸਿੱਧੀ ਸਿਲਾਈ ਸਿੱਧੀ ਬਣਾਉਂਦੇ ਜਾਵਾਂਗੇ। ਇੱਥੇ ਅਸੀਂ ਇਹ ਅਸੀਂ ਕੁੰਡਾ ਬੰਦ ਕਰਦੇ ਇੱਥੇ ਪਹੁੰਚ ਗਏ। ਇੱਥੇ ਦੋ ਦਾ ਅਸੀਂ ਇੱਕ ਕੁੰਡਾ ਬਣਾਵਾਂਗੇ ਇਸ ਤਰ੍ਹਾਂ। ਧਾਗਾ ਆਪਣੀ ਤਰਫ ਕਰਕੇ ਦੋ ਕੁੰਡੇ ਉਲਟੇ ਬਣਾਵਾਂਗੇ। ਧਾਗਾ ਦੂਜੀ ਤਰਫ ਕਰਕੇ ਦੋ ਦਾ ਇੱਕ ਬਣਾਵਾਂਗੇ, ਇੱਕ ਬੇਲ ਵਾਲਾ ਕੁੰਡਾ ਲਵਾਂਗੇ, ਇੱਕ ਜਾਲੀ ਵਾਲਾ ਲਵਾਂਗੇ ਇਸ ਤਰ੍ਹਾਂ। ਇਹ ਧਾਗਾ ਆਪਣੀ ਤਰਫ ਕਰਾਂਗੇ, ਜਾਲੀ ਬਣਾਵਾਂਗੇ ਤੇ ਸਿੱਧਾ ਕੁੰਡਾ ਬਣਾਵਾਂਗੇ ਇਸ ਤਰ੍ਹਾਂ। ਧਾਗਾ ਆਪਣੀ ਤਰਫ ਕਰਕੇ ਦੋ ਕੁੰਡੇ ਉਲਟੇ ਬਣਾਵਾਂਗੇ। ਇਹ ਹੁਣ ਅਸੀਂ ਧਾਗਾ ਦੂਜੀ ਤਰਫ ਲੈ ਕੇ ਜਾਣਾ ਇਸ ਤਰ੍ਹਾਂ। ਇਹ ਜਾਲੀ ਵਾਲਾ ਕੁੰਡਾ ਅਸੀਂ ਬਣਾਵਾਂਗੇ, ਫਿਰ ਆਪਣੀ ਤਰਫ ਕਰਕੇ ਇੱਥੇ ਅਸੀਂ ਜਾਲੀ ਬਣਾਵਾਂਗੇ ਇਸ ਤਰ੍ਹਾਂ। ਹੁਣ ਸਾਡੇ ਦੋ ਜਾਲੀਆਂ ਬਣ ਚੁੱਕੀਆਂ ਤੇ ਅਗਲੀ ਸਾਈ ਅਗਲੀ ਸਿਲਾਈ ਦਿਖਾਵਾਂਗੇ ਜਾਲੀ ਕਿਸ ਤਰ੍ਹਾਂ ਬਣਦੀ ਹੈ। ਬਾਕੀ ਸਿੱਧੀ ਸਿਲਾਈ ਅਸੀਂ ਸਿੱਧੀ ਬਣਾਉਂਦੇ ਜਾਵਾਂਗੇ ਤੇ ਉਲਟੀ ਸਿਲਾਈ ਉਲਟੀ ਬਣਾਉਂਦੇ ਜਾਵਾਂਗੇ। ਇਸ ਹੁਣ ਇੱਥੇ ਸਾਡਾ ਇਹ ਜਾਲੀ ਵਾਲਾ ਕੁੰਡਾ ਆ ਗਿਆ ਤੇ ਇੱਕ ਕੁੰਡਾ ਸਿੰਪਲ। ਹੁਣ ਉਹਨੂੰ ਦੂਜੀ ਤਰਫ ਕਰਕੇ ਦੋ ਕੁੰਡੇ ਉਲਟੇ ਪਾਸੇ ਸਿੱਧੇ ਬਣਾਵਾਂਗੇ ਇਸ ਤਰ੍ਹਾਂ। ਇਸ ਤਰ੍ਹਾਂ ਬਣਦੇ ਜਾਂਦੇ ਇਹ ਵੀ। ਉਹਨਾਂ ਆਪਣੀ ਤਰਫ ਕਰਕੇ ਦੋ ਦਾ ਇੱਕ ਬਣਾਵਾਂਗੇ, ਇੱਕ ਸਿੰਪਲ ਕੁੰਡਾ, ਇੱਕ ਜਾਲੀ ਵਾਲਾ ਇਸ ਤਰ੍ਹਾਂ। ਫਿਰ ਬਲ ਦੇ ਕੇ ਜਾਲੀ ਬਣਾਵਾਂਗੇ, ਫਿਰ ਕੁੰਡਾ ਸਿੰਪਲ ਬਣਾਵਾਂਗੇ। ਉਹਨੂੰ ਦੂਜੀ ਤਰਫ ਕਰਕੇ ਦੋ ਕੁੰਡੇ ਇੱਧਰੋਂ ਸਿੱਧੇ ਬਣਾਵਾਂਗੇ। ਬਾਕੀ ਫਿਰ ਉਹਨੂੰ ਆਪਣੀ ਤਰਫ ਕਰਕੇ ਉਲਟੀ ਸਿਲਾਈ ਉਲਟੀ ਬਣਾਉਂਦੇ ਜਾਵਾਂਗੇ। ਸਿੱਧੀ ਸਿਲਾਈ ਸਿੱਧੀ ਬਣਾਉਂਦੇ ਜਾਵਾਂਗੇ। ਇੱਥੇ ਇੱਥੇ ਅਸੀਂ ਦੋ ਦਾ ਇੱਕ ਕੁੰਡਾ ਬਣਾਵਾਂਗੇ। ਫਿਰ ਉਹਨੂੰ ਆਪਣੀ ਤਰਫ ਕਰਕੇ ਦੋ ਕੁੰਡੇ ਉਲਟੇ ਬਣਾਵਾਂਗੇ। ਧਾਗਾ ਦੂਜੀ ਤਰਫ ਕਰਕੇ ਦੋ ਦਾ ਇੱਕ ਬਣਾਵਾਂਗੇ, ਇੱਕ ਜਾਲੀ ਵਾਲਾ ਇੱਕ ਤੇ ਇੱਕ ਸਿੰਪਲ ਕੁੰਡਾ। ਫਿਰ ਇੱਥੇ ਬਲ ਦੇ ਕੇ ਇੱਕ ਜਾਲੀ ਬਣਾਵਾਂਗੇ ਤੇ ਕੁੰਡਾ ਸਿੱਧਾ ਹੀ ਬਣਾਵਾਂਗੇ ਇਸ ਤਰ੍ਹਾਂ। ਫਿਰ ਉਹਨਾਂ ਆਪਣੀ ਤਰਫ ਕਰਕੇ ਦੋ ਕੁੰਡੇ ਉਲਟੇ ਬਣਾਵਾਂਗੇ। ਧਾਗਾ ਦੂਜੀ ਤਰਫ ਕਰਕੇ ਫਿਰ ਉਹ ਦੋ ਕੁੰਡੇ ਸਿੱਧੇ ਬਣਾਵਾਂਗੇ। ਦੇਖੋ, ਦੋ ਜਾਲੀਆਂ ਸਾਡੀਆਂ ਬਣ ਚੁੱਕੀਆਂ। ਹੁਣ ਅਸੀਂ ਤੀਜੀ ਜਾਲੀ ਬਣਾਵਾਂਗੇ। ਇੱਥੇ ਆਪਣੀ ਤਰਫ ਕਰਕੇ ਧਾਗਾ ਇਸ ਤਰ੍ਹਾਂ ਬਲ ਦੇ ਕੇ ਜਾਲੀ ਬਣਾਵਾਂਗੇ। ਬਾਕੀ ਵੀ ਸਿੱਧੀ ਸਿਲਾਈ ਸਿੱਧੀ ਬਣਾਉਂਦੇ ਜਾਵਾਂਗੇ। ਹੁਣ ਅਸੀਂ ਉਲਟੀ ਸਿਲਾਈ ਉਲਟੀ ਬਣਾਉਣੀ ਸ਼ੁਰੂ ਕਰਦੇ ਹਾਂ। ਇਹ ਸਾਡੇ ਜਾਲੀ ਵਾਲਾ ਕੁੰਡਾ ਅਸੀਂ ਬਣਾਇਆ ਤੇ ਬਾਕੀ ਵੀ ਅਸੀਂ ਇਸ ਤਰ੍ਹਾਂ ਬਣਾਉਣੇ ਆ। ਧਾਗਾ ਦੂਜੀ ਤਰਫ ਕਰਕੇ ਦੋ ਕੁੰਡੇ ਇੱਧਰੋਂ ਸਿੱਧੇ ਬਣਾਵਾਂਗੇ।
ਫਿਰ ਧਾਗਾ ਆਪਣੀ ਤਰਫ ਕਰਕੇ ਦੋ ਦਾ ਇੱਕ ਬਣਾਵਾਂਗੇ, ਇੱਕ ਜਾਲੀ ਵਾਲਾ ਕੁੰਡਾ ਲਵਾਂਗੇ, ਇੱਕ ਦੂਜਾ ਕੁੰਡਾ ਲੈ ਕੇ। ਧਿਆਨ ਰੱਖਣਾ, ਜਿਹੜੇ ਜਾਲੀ ਵਾਲਾ ਕੁੰਡਾ ਵਿੱਚ ਵਾਲਾ, ਜਾਂ ਉਲਟੀ ਸਿਲਾਈ ਬਣਾਉਣੀ ਹੈ ਤਾਂ ਇਸ ਤਰਫ ਆ ਕੇ ਬੰਦ ਕਰਨਾ ਹੈ, ਜਦ ਸਿੱਧੀ ਸਿਲਾਈ ਬਣਾਉਣੀ ਤੇ ਇਸ ਤਰਫ ਆ ਕੇ ਬੰਦ ਕਰਨਾ ਹੈ। ਬਸ ਇਸ ਸੈਂਟਰ ਵਾਲੇ ਕੁੰਡੇ ਤੇ ਇਸ ਤਰ੍ਹਾਂ ਇਸ ਤਰ੍ਹਾਂ ਧਿਆਨ ਰੱਖਣਾ। ਇਸ ਤਰ੍ਹਾਂ ਦੋ ਤੇ ਇੱਕ ਬਣਾਉਣਾ। ਇੱਥੇ ਫੇਰ ਜਾਲੀ ਬਣਾਉਣੀ, ਇਸ ਤਰ੍ਹਾਂ ਬਲ ਦੇ ਇੱਕ ਕੁੰਡਾ ਬਣਾ ਕੇ ਜਾਲੀ ਬਣ ਜਾਣੀ, ਉਲਟਾ ਕੁੰਡਾ ਬਣਾਵਾਂਗੇ। ਧਾਗਾ ਦੂਜੀ ਤਰਫ ਕਰਕੇ ਇੱਧਰੋਂ ਦੋ ਕੁੰਡੇ ਸਿੱਧੇ ਬਣਾਵਾਂਗੇ। ਇਹ ਧਾਗਾ ਆਪਣੀ ਤਰਫ ਕਰਕੇ ਉਲਟੀ ਸਿਲਾਈ ਉਲਟੀ ਬਣਾਉਂਦੇ ਜਾਵਾਂਗੇ। ਇੱਥੇ ਅਸੀਂ ਫਿਰ ਸਿੱਧੀ ਸਿਲਾਈ ਪਾਉਂਦੇ ਜਾਵਾਂਗੇ। ਇੱਥੇ ਅਸੀਂ ਦੋ ਦਾ ਇੱਕ ਕੁੰਡਾ ਬਣਾਵਾਂਗੇ, ਦੋ ਕੁੰਡੇ ਉਲਟੇ ਬਣਾਵਾਂਗੇ ਇਸ ਤਰ੍ਹਾਂ। ਧਾਗਾ ਦੂਜੀ ਤਰਫ ਕਰਾਂਗੇ, ਦੋ ਦਾ ਇੱਕ ਕੁੰਡਾ ਬਣਾਵਾਂਗੇ ਇਸ ਤਰ੍ਹਾਂ। ਫਿਰ ਇੱਥੇ ਜਾਲੀ ਬਣਾਵਾਂਗੇ। ਇਹ ਕੁੰਡਾ ਅਸੀਂ ਸਿੰਪਲ ਬਣਾਵਾਂਗੇ ਇਸ ਤਰ੍ਹਾਂ। ਬੇਲ ਘੁੰਮ ਜਾਣੀ। ਦੋ ਧਾਗਾ ਆਪਣੀ ਤਰਫ ਕਰਕੇ ਦੋ ਕੁੰਡੇ ਉਲਟੇ ਬਣਾਵਾਂਗੇ। ਧਾਗਾ ਦੂਜੀ ਤਰਫ ਕਰਕੇ ਇਹ ਕੁੰਡੇ, ਤਿੰਨ ਕੁੰਡੇ ਸਿੱਧੇ ਬਣਾਵਾਂਗੇ। ਇੱਕ ਫਿਰ ਅਸੀਂ ਫੇਰ ਜਾਲੀ ਬਣਾਵਾਂਗੇ ਇਸ ਤਰ੍ਹਾਂ। ਬਾਕੀ ਸਿੱਧੀ ਸਿਲਾਈ ਸਿੱਧੀ ਸਿਲਾਈ ਪਾਉਂਦੇ ਜਾਵਾਂਗੇ। ਹੁਣ ਅਸੀਂ ਉਲਟੀ ਸਿਲਾਈ ਬਣਾਉਂਦੇ ਜਾਵਾਂਗੇ। ਇਹ ਸਾਡੇ ਜਾਲੀ ਵਾਲਾ ਕੁੰਡਾ ਹੈ ਤੇ ਬਾਕੀ ਕੁੰਡੇ ਸਿੰਪਲ ਹੈ ਸਾਡੇ ਉਲਟੇ। ਫਿਰ ਇਸ ਤੋਂ ਬਾਅਦ ਦੋ ਧਾਗਾ ਦੂਜੀ ਤਰਫ ਕਰਕੇ ਦੋ ਕੁੰਡੇ ਇੱਧਰੋਂ ਸਿੱਧੇ ਬਣਾਵਾਂਗੇ। ਫਿਰ ਧਾਗਾ ਆਪਣੀ ਤਰਫ ਕਰਕੇ ਦੋ ਦਾ ਇੱਕ ਬਣਾਵਾਂਗੇ, ਇੱਕ ਜਾਲੀ ਵਾਲਾ, ਇੱਕ ਤੇ ਇੱਕ ਸਿੰਪਲ ਕੁੰਡਾ, ਇਸ ਤਰ੍ਹਾਂ ਬਣਾਉਣਾ। ਫਿਰ ਬਲ ਦੇ ਕੇ ਜਾਲੀ ਬਣਾਵਾਂਗੇ, ਇੱਕ ਕੁੰਡਾ ਉਲਟਾ ਬਣਾਵਾਂਗੇ। ਧਾਗਾ ਦੂਜੀ ਤਰਫ ਕਰਕੇ ਦੋ ਕੁੰਡੇ ਸਿੱਧੇ ਬਣਾਵਾਂਗੇ। ਫਿਰ ਧਾਗਾ ਆਪਣੀ ਤਰਫ ਕਰਕੇ ਉਲਟੀ ਸਿਲਾਈ ਉਲਟੀ ਬਣਾਉਂਦੇ ਜਾਵਾਂਗੇ। ਤਿੰਨ ਜਾਲੀਆਂ ਸਾਡੀਆਂ ਥੱਲੇ ਬਣ ਕੇ ਨੀਚੇ ਬਣ ਗਈਆਂ ਇਸ ਤਰ੍ਹਾਂ। ਦੋ ਜਾਲੀਆਂ ਅਸੀਂ ਇੱਥੇ ਬਣਾਈਆਂ, ਇਸ ਤਰ੍ਹਾਂ ਬਣ ਜਾਣਾ। ਇਸ ਤਰ੍ਹਾਂ ਬੇਲ ਸਾਡੀ ਇਸ ਤਰਫ ਨੂੰ ਘੁੰਮਦੀ ਜਾ ਰਹੀ ਹੈ। ਹੁਣ ਇਸ ਤਰ੍ਹਾਂ ਘੁੰਮੀ ਗਈ, ਇੱਧਰ ਨੂੰ ਬੇਲ ਅੱਗੇ ਨੂੰ ਘੁੰਮਣੀ ਤੇ ਇੱਥੇ ਇੱਕ ਚਾਰ ਜਾਲੀਆਂ ਅਸੀਂ ਹੋਰ ਬਣਾਵਾਂਗੇ। ਇਸ ਇਹ ਰਿਪੀਟ ਕਰਦੇ ਜਾਵਾਂਗੇ। ਜਦੋਂ ਵੀ ਅਸੀਂ ਕਿਸੇ ਕੋਟੀ 'ਤੇ ਜਾਂ ਬੱਚਿਆਂ ਦੇ ਕੋਟੀ 'ਤੇ ਜਾਂ ਕਿਸੇ ਲੜਕਿਆਂ ਦੇ ਕਾਲਜ ਵਾਲੇ ਕੋਟੀ 'ਤੇ ਅਸੀਂ ਬੇਲ ਬਣਾਉਣੀ ਹੋਵੇ ਤਾਂ ਅਸੀਂ ਇਹੀ ਇਸੇ ਤਰ੍ਹਾਂ ਰਿਪੀਟ ਕਰਦੇ ਜਾਣਾ ਹੈ।
ਜਿਸ ਜਿੱਥੇ ਤੱਕ ਆਪਣੀ ਮਰਜ਼ੀ ਹੈ, ਜਿੰਨੀ ਵੀ ਜ਼ਰੂਰਤ ਹੈ, ਉੱਥੇ ਜਾ ਕੇ ਅਸੀਂ ਬੰਦ ਕਰ ਸਕਦੇ ਹਾਂ। ਇਸ ਦੇ ਉੱਪਰ ਸਾਰੇ ਅਸ ਬਣਾ ਕੇ ਇਸ ਦੇ ਉੱਪਰ ਅਸੀਂ ਮੋਤੀ ਵੀ ਲਗਾ ਸਕਦੇ ਹਾਂ, ਸਟੋਨ ਵੀ ਲਗਾ ਸਕਦੇ ਹਾਂ ਅਤੇ ਅਸੀਂ ਇਸ 'ਤੇ ਕਢਾਈ ਕੱਢਣੀ ਦੱਸਾਂਗੇ। ਇੱਥੇ ਛੋਟੇ ਛੋਟੇ ਅਸੀਂ ਫੁੱਲ ਬਣਾਵਾਂਗੇ ਇਸ ਤਰ੍ਹਾਂ। ਉਹ ਤੁਹਾਨੂੰ ਅਸੀਂ ਆਪਣੀ ਅਗਲੀ ਵੀਡੀਓ ਦੇ ਵਿੱਚ ਦੱਸਾਂਗੇ ਵੀ ਕਿਸ ਤਰ੍ਹਾਂ ਬਣਾਉਣੀ ਹੈ। ਇਸ ਤਰ੍ਹਾਂ ਬਣ ਗਿਆ ਹੁਣ। ਸਤਿ ਸ਼੍ਰੀ ਅਕਾਲ।